ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਠੀਕ ਠਾਕ ਸਾਰੇ?
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ।
ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਰਹੋ, ਤੁਹਾਡੇ ਬੱਚੇ ਠੀਕ ਠਾਕ ਰਹਿਣ, ਛੋਟੇ ਭੈਣ ਭਰਾ ਠੀਕ ਰਹਿਣ, ਮੇਰੇ ਤੋਂ ਵੱਡੇ ਭੈਣ ਭਰਾ ਠੀਕ ਰਹਿਣ, ਜਿਹੜੇ ਮਾਂ ਪਿਓ ਸਮਾਨ ਆ ਉਹ ਵੀ ਠੀਕ ਰਹਿਣ, ਬਜ਼ੁਰਗ ਮਾਤਾ ਸਾਰੇ ਜਿੰਨੇ ਹੈਗੇ ਆ, ਜਿੰਨੇ ਵੀ ਮਾਨਪੁਰ ਟੀਵੀ ਨੂੰ ਤੇ ਮਾਨਪੁਰ ਵਲੋਗ ਨੂੰ ਪਿਆਰ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਤੁਹਾਡੇ ਨਾਲ ਇਹ ਗੱਲ ਕਰਨੀ ਆ ਵੀ ਸਾਡੀ ਜਿਹੜੀ ਵੀਡੀਓ ਖਤਮ ਹੋਈ ਆ, ਕਿਹੜੀ,
ਸਾਡੀ ਹੋਈ ਆ, ਜਿੱਥੇ ਸੱਸ ਦਾ ਸ਼ਿੰਗਾਰ ਉੱਥੇ ਨੂੰਹ ਦਾ ਕੀ ਹਾਲ।
ਤੇ ਤੁਸੀਂ ਬਹੁਤ ਪਿਆਰ ਦਿੱਤਾ ਵਾ, ਬਹੁਤ ਵਧੀਆ ਲੱਗਾ ਤੇ ਵੱਡੀ ਵੀਡੀਓ ਨੂੰ ਤੁਸੀਂ ਪਿਆਰ ਵਧੀਆ ਦੇ ਰਹੇ ਹੋ। ਤੇ ਕਾਫੀ ਚਿਰ ਹੋ ਗਿਆ ਉਹ ਵੀ ਵੀਡੀਓ ਚੱਲ ਰਹੀ ਵੱਡੀ ਵੀ ਤੇ ਛੋਟੀ ਖਤਮ ਹੋਈ, ਤੇ ਅੱਜ ਆਪਾਂ ਛੋਟੀ ਵੀਡੀਓ ਸਟਾਰਟ ਕਰਨੀ ਆ, ਨਵੀਂ ਵੀਡੀਓ। ਤੇ ਨਾਲੇ ਇਹ 'ਚ ਇਹ ਵੀ ਕੋਸ਼ਿਸ਼ ਕਰਾਂਗੇ ਵੀ ਇਹ ਵਾਰੀ ਹੋ ਸਕਦਾ ਵੀ ਅਸੀਂ ਵਿਲਨ ਬਣੀਏ ਦੋਵੇਂ ਜਾਣੇ।
ਤੁਸੀਂ ਸਾਰੇ ਜਾਣੇ ਕਹਿ ਦਿੰਦੇ ਕਿ ਜੀਵਨ ਭੈਣ ਜੀ ਇਦਾਂ ਦੇ ਰੋਲ ਕਰਦੀ ਆ, ਇਦਾਂ ਵਾ ਉਦਾਂ ਵਾ ਨਾ, ਤੇ ਐਤਕਾਂ ਇਹਨਾਂ ਨੇ ਹੁਣ ਮੈਨੂੰ ਰੋਲ ਦਿੱਤਾ, ਤੇ ਹੁਣ ਵੇਖੋ ਮੈਂ ਹੁਣ ਕੀ ਕਰਨੀ ਆ ਅੱਗੇ, ਮੈਨੂੰ ਸਮਝ ਨਹੀਂ ਲੱਗਣ ਡਈ।
ਤੇ ਬਾਕੀ ਰੋਲ ਦੀ ਗੱਲ ਇਹ ਹੁੰਦੀ ਆ ਵੀ ਚਲੋ ਅਸੀਂ ਏਡੇ ਵੱਡੇ ਕਲਾਕਾਰ ਨਹੀਂ ਗੇ, ਤੇ ਜਿੰਨੀ ਕੁ ਸਮਝ ਆ, ਮਤਲਬ ਇਹ ਹੁੰਦਾ ਵੀ ਸਟੋਰੀਆਂ ਸਾਰੀਆਂ ਅਸੀਂ ਆਪ ਹੀ ਬਣਾਉਂਦੇ ਹਾਂ। ਅਸੀਂ ਅੱਜ ਤੱਕ ਸਟੋਰੀ ਕਿਸੇ ਕੋਲ ਮੁੱਲ ਨਹੀਂ ਲਈ ਹੈਗੀ, ਨਾ ਕਿਸੇ ਕੋਲ ਕਦੀ ਲਿਖਵਾਈ ਆ। ਜਿੰਨੀ ਕੁ ਸਾਡੀ ਸਮਝ ਆ ਉਹਦੇ ਮੁਤਾਬਕ ਅਸੀਂ ਕੰਮ ਕਰਦੇ ਹਾਂ। ਤੇ ਬਾਕੀ ਜੇ ਵਿਊ ਵਧਾਉਣ ਦੀ ਗੱਲ ਕਰੀਏ ਤੇ ਵਿਊ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੁੱਠੇ ਸਿੱਧੇ ਕੰਮ ਕਰਕੇ ਲੋਕੀ ਬਥੇਰੇ ਵਧਾ ਲੈਂਦੇ ਆ, ਪਰ ਉਹ ਨਾ ਆਪਾਂ ਕੰਮ ਪਹਿਲਾਂ ਕੀਤਾ, ਨਾ ਹੁਣ ਹੀ ਕਰਨਾ, ਨਾ ਸਾਨੂੰ ਜ਼ਰੂਰਤ ਹੀ ਆ। ਪਰਮਾਤਮਾ ਨੇ ਬਹੁਤ ਸਬਰ ਸੰਤੋਖ ਦੀ ਜ਼ਿੰਦਗੀ ਦਿੱਤੀ ਆ ਤੇ ਵਧੀਆ ਦਿੱਤੀ ਆ ਤੇ ਵਧੀਆ ਟਾਈਮ ਪਾਸ ਹੋਣ ਡਿਆ, ਤੁਹਾਡਾ ਸਾਰਿਆਂ ਦਾ ਪਿਆਰ ਮਿਲਣ ਡਿਆ, ਇਹੋ ਕੁਝ ਚਾਹੀਦਾ ਵਾ। ਤੇ ਮੈਂ ਸਮਝਦਾ ਵੀ ਜੇ ਅੱਜ ਦੇ ਜ਼ਮਾਨੇ 'ਚ ਸਾਰਾ ਪਰਿਵਾਰ ਬਹਿ ਕੇ ਕੋਈ ਚੀਜ਼ ਵੇਖੇ ਤੇ ਉਹ ਚੀਜ਼ ਹੋਣੀ ਚਾਹੀਦੀ ਆ, ਨਾ ਕਿ ਜ਼ਿਆਦਾ ਵਿਊਜ਼ ਪਿੱਛੇ ਜਾਣਾ ਚਾਹੀਦਾ।
ਬਾਕੀ ਚਲੋ ਅਸੀਂ ਹੁਣ ਨਵੀਂ ਵੀਡੀਓ ਸ਼ੁਰੂ ਕਰਨੀ ਆ ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਨੇ ਆ, ਲਾਈਕ ਕਰਨਾ, ਸ਼ੇਅਰ ਕਰਨਾ। ਬਾਕੀ ਕੋਈ ਗੱਲ ਨਹੀਂ, ਤੁਸੀਂ ਸਾਡੀਆਂ ਵੀਡੀਓ ਵੇਖਦੇ ਜੇ ਕਮੈਂਟ ਕਰੋ, ਪਰ ਚਲੋ ਫਿਰ ਵੀ ਥੋੜਾ ਜਿਹਾ ਸੋਚ ਸਮਝ ਕੇ ਕਰੋ।
ਤੁਹਾਡਾ ਹੱਕ ਬਣਦਾ ਵਾ ਕਮੈਂਟ ਕਰਨਾ ਜਾਂ ਕੋਈ ਗੱਲ ਪੁੱਛਣੀ, ਤੁਹਾਡਾ ਰਾਈਟ ਆ, ਤੁਸੀਂ ਪੁੱਛ ਵੀ ਸਕਦੇ ਆ, ਤੁਸੀਂ ਗੱਲ ਵੀ ਕਰ ਸਕਦੇ ਆ।
ਬਾਕੀ ਜਿੱਥੇ ਆਪਾਂ ਗਲਤ ਹੋਵਾਂਗੇ ਤੁਸੀਂ ਦੱਸ ਵੀ ਸਕਦੇ ਜੀ।
ਪਰ ਜੋ ਵੀ ਹੁੰਦਾ ਹਰ ਚੀਜ਼ ਲਿਮਟ 'ਚ ਰਹਿ ਕੇ ਹੁੰਦੀ ਆ। ਤੁਸੀਂ ਲਿਮਟ 'ਚ ਰਹਿ ਕੇ ਪੁੱਛੋ ਤੇ ਅਸੀਂ ਲਿਮਟ 'ਚ ਰਹਿ ਕੇ ਦੱਸਾਂਗੇ। ਤੇ ਜਿੱਥੇ ਅਸੀਂ ਗਲਤੀਆਂ ਵਾਂ ਸਾਡੀਆਂ ਹੁੰਦੀਆਂ, ਉੱਥੋਂ ਗਲਤੀ ਦਾ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਹਰ ਚੀਜ਼ 'ਚ ਸੁਧਾਰ ਕਰਨਾ ਬੰਦੇ ਦਾ ਫਰਜ਼ ਬਣਦਾ। ਗਲਤੀ ਦਾ ਸੁਧਾਰ ਹੋ ਸਕਦਾ ਵਾ, ਕਰਨਾ ਵੀ ਚਾਹੀਦਾ। ਤੇ ਹੁਣ ਆਪਾਂ ਅੱਜ ਨਵੀਂ ਵੀਡੀਓ ਸ਼ੁਰੂ ਕਰਨੀ ਆ ਤੇ ਅੱਜ ਸਾਡੇ ਕੋਲ ਕੋਈ ਐਪੀਸੋਡ ਨਹੀਂ ਹੈਗਾ। ਨਵੀਂ ਵੀਡੀਓ ਹੁਣ ਜਿਹੜੀ ਅਸੀਂ ਅੱਜ ਪਾਉਣੀ ਆ ਤੇ ਮੇਰਾ ਖਿਆਲ ਆ ਉਹ ਕੱਲ੍ਹ ਤੇ ਸੋਮਵਾਰ ਆਊਗੀ, ਹਨਾ।
ਪਰਸੋਂ ਆਏਗੀ।
ਤੇ ਅੱਜ ਚੈਨਲ ਤੇ ਕੋਈ ਨਹੀਂ ਵੀਡੀਓ ਆ ਰਹੀ, ਨਾ ਛੋਟੇ ਤੇ ਨਾ ਵੱਡੇ ਤੇ, ਕਿਉਂਕਿ ਵੱਡੇ ਚੈਨਲ ਦੀ ਵੀਡੀਓ ਕੱਲ੍ਹ ਪਈ ਸੀ। ਤੇ ਬਾਕੀ ਤੁਸੀਂ ਮੇਰਾ ਤੇ ਮੇਰੀ ਟੀਮ ਦਾ ਇਹ ਕੰਮ ਵੇਖਿਓ ਕਿ ਮਤਲਬ ਕਿ ਕੋਈ ਵੀ ਇਹੋ ਜਿਹਾ ਚੈਨਲ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਡੇਲੀ ਵੀਡੀਓ ਦੇ। ਇੱਕ ਦਿਨ ਜਿਹੜੀ ਸਾਡੀ ਵੀਹ ਮਿੰਟ ਦੀ, ਇੱਕੀ ਮਿੰਟ ਦੀ ਜਾਂ ਉੱਨੀ ਮਿੰਟ ਦੀ ਵੀਡੀਓ ਹੁੰਦੀ ਆ ਵੱਡੇ ਚੈਨਲ ਦੀ, ਤੇ ਦੂਸਰੇ ਦਿਨ ਛੋਟੇ ਚੈਨਲ ਦੀ ਵੀਡੀਓ ਹੁੰਦੀ ਆ।
ਪੰਦਰਾਂ ਸੋਲਾਂ ਮਿੰਟ ਦੀ ਉਹਦੀ ਹੁੰਦੀ।
ਤੇ ਇੱਥੇ ਆ ਵੀ ਮੈਂ ਹੁਣ ਅਸੀਂ ਇਕੱਲੇ ਹੀ ਆ ਘਰ, ਅਸੀਂ ਸਾਰਾ ਆਪੇ ਮੈਨੇਜ ਕਰਨਾ ਹੁੰਦਾ ਵਾ, ਤੇ ਡੇਲੀ ਵੀਡੀਓ ਤੁਹਾਨੂੰ ਮਿਲਦੀ ਆ ਵੇਖਣ ਵਾਸਤੇ, ਇਹ ਵੀ ਬੜੀ ਵੱਡੀ ਗੱਲ ਆ। ਟੀਮ ਚਲੋ ਨਾਲ ਕੰਮ ਕਰੀ ਜਾਂਦੀ ਆ ਤੇ ਆਪਾਂ ਵੀ ਕਰੀ ਜਾਂਦੇ ਆ, ਨਹੀਂ ਤੇ ਕਿੰਨੇ ਕਿੰਨੇ ਦਿਨਾਂ ਬਾਅਦ ਕਈ ਚੈਨਲ ਵੀਡੀਓ ਪਾਉਂਦੇ ਆ, ਹਨਾ। ਚਲੋ ਹਰ ਇੱਕ ਦਾ ਆਪਣਾ ਆਪਣਾ ਹਿਸਾਬ ਕਿਤਾਬ ਆ, ਤੇ ਸਾਨੂੰ ਇਹ ਕੋਸ਼ਿਸ਼ ਹੁੰਦੀ ਆ ਕਿ ਚਲੋ ਡੇਲੀ ਤੁਹਾਨੂੰ ਕੁਝ ਨਾ ਕੁਝ ਵੇਖਣ ਵਾਸਤੇ ਮਿਲੇ ਤੇ ਵਧੀਆ ਹੀ ਮਿਲੇ। ਤੇ ਜੁੜੇ ਰਹੋ ਮਨਪੁਰ ਟੀਵੀ ਨਾਲ, Maanpur Vlogs ਨਾਲ, ਤੇ ਆਪਾਂ ਕੋਸ਼ਿਸ਼ ਕਰਦੇ ਰਵਾਂਗੇ। ਤੁਸੀਂ ਪਿਆਰ ਦਿੰਦੇ ਰਹੋ, ਤੁਹਾਡਾ ਪਿਆਰ ਬਰਕਰਾਰ ਰਵੇ, ਹਨਾ। ਤੇ ਪਰਮਾਤਮਾ ਦੀ ਕਿਰਪਾ ਰਹੇ ਤੁਹਾਡੇ ਤੇ ਵੀ, ਵੇਖਣ ਵਾਲਿਆਂ ਤੇ ਵੀ, ਸਾਰਿਆਂ ਤੇ, ਤੇ ਕੰਮ ਕਰਨ ਵਾਲਿਆਂ ਤੇ ਵੀ ਮਹਾਰਾਜ ਕਿਰਪਾ ਬਣਾਈ ਰੱਖੇ।
ਬਾਕੀ ਤੁਹਾਡੇ ਤੇ ਵੀ ਚੜ੍ਹਦੀ ਕਲਾ ਮਾਲਕ ਰੱਖੇ।
ਤੇ ਇਦਾਂ ਹੀ ਆਪਾਂ ਜੁੜੇ ਰਹੀਏ ਇੱਕ ਦੂਜੇ ਦੇ ਨਾਲ, ਕੰਮ ਕਰਦੇ ਰਵਾਂਗੇ। ਤੇ ਬਾਕੀ ਜੇ ਕਿਸੇ ਕੋਲ ਕੋਈ ਆਪਣੀ ਕੋਈ ਹੱਡ ਬੀਤੀ ਸਟੋਰੀ ਹੋਵੇ ਤੇ ਜ਼ਰੂਰ ਦੱਸਿਓ। ਮੇਰੇ ਇੰਸਟਾਗ੍ਰਾਮ I D ਆ, ਉੱਤੇ ਕਰ ਦਿਓ ਮੈਸੇਜ, ਮਨਵੀਰ ਡੋਟ ਜ਼ੀਰੋ ਸੈਵਨ। ਉੱਦਾਂ ਮੈਂ ਓਪਨ ਨਹੀਂ ਕੀਤੀ ਕਿਉਂਕਿ ਮੈਂ ਚਲੋ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਵਾ, ਤੇ ਉੱਦਾਂ ਤੁਸੀਂ ਉੱਤੇ ਮੈਸੇਜ ਕਰਕੇ ਦੱਸ ਦਿਓ। ਤੇ ਜੇ ਕੋਈ ਭੈਣ ਭਰਾ ਇੰਸਟਾਗ੍ਰਾਮ ਤੇ ਨਹੀਂ ਮੈਸੇਜ ਕਰ ਸਕਦਾ ਤੇ ਕੋਈ ਗੱਲ ਨਹੀਂ, ਤੁਸੀਂ ਕਮੈਂਟ 'ਚ ਵੀ ਦੱਸ ਦਿਓ ਸਾਨੂੰ, ਕਮੈਂਟ ਦੇ ਵਿੱਚ ਵੀ ਗੱਲ ਹੋ ਜਾਂਦੀ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ। ਤੇ ਆਪਾਂ ਜ਼ਰੂਰ ਕੋਈ ਸਟੋਰੀ ਨਵੀਂ ਆਉਣ ਵਾਲੇ ਟਾਈਮ ਦੇ ਵਿੱਚ, ਜਿੱਦਾਂ ਵੱਡੇ ਚੈਨਲ ਦੀ ਗਾਂਹ ਖਤਮ ਹੋਣੀ ਆ ਤਾਂ ਉੱਤੇ ਸ਼ੁਰੂ ਕਰ ਲਾਂਗੇ, ਹਨਾ। ਤੇ ਹੱਡ ਬੀਤੀ ਦੇ ਨਾਂ ਤੁਹਾਡਾ ਜਿਹੜਾ ਉਹ ਸਾਇਲੈਂਟ ਹੀ ਰੱਖਿਆ ਜਾਊਗਾ ਬਿਲਕੁਲ। ਕਿਸੇ ਬਾਰੇ ਆਪਾਂ ਇਹੋ ਜਿਹੀ ਕੋਈ ਚੀਜ਼ ਨਹੀਂ ਦੱਸਦੇ ਜਿਹਦੇ ਨਾਲ ਕਿਸੇ ਦਾ ਕਿਸੇ ਨਾਲ ਕੋਈ ਲੜਾਈ ਝਗੜਾ ਜਾਂ ਕੋਈ ਕੂਣ ਬੋਲਣ 'ਚ ਗੱਲ ਆਵੇ, ਕਿਉਂਕਿ ਆਪਾਂ ਕੰਮ ਬੜਾ ਲਿਮਟ ਦੇ ਲਿਮਟ 'ਚ ਰਹਿ ਕੇ ਕਰਨੇ ਆ, ਨਾ ਆਪਾਂ ਲਿਮਟ ਤੋਂ ਬਾਹਰ ਜਾਂਦੇ ਆ, ਨਾ ਸਾਨੂੰ ਲੋੜ ਆ। ਤੇ ਤੁਹਾਡਾ ਸਾਥ ਆ, ਬਹੁਤ ਵਧੀਆ ਚੱਲਣ ਡਿਆ। ਤੇ ਠੀਕ ਆ ਜੀ ਫਿਰ,
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਵੀ ਸਾਰੇ ਠੀਕ ਠਾਕ ਰਹੋ ਤੇ ਸਾਡੀ ਟੀਮ ਵੀ ਠੀਕ ਠਾਕ ਰਹੇ, ਤੇ ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਅਸੀਂ ਵੀ ਸਾਰੇ ਠੀਕ ਠਾਕ ਰਹੀਏ ਤੁਹਾਡੇ ਪੈਰਾਂ ਪਿੱਛੇ।
ਤੇ ਨਵੀਂ ਵੀਡੀਓ ਜਿਹੜੀ ਆਊਗੀ ਉਹਨੂੰ ਸਾਥ ਸਾਰਿਆਂ ਤੋਂ ਵੱਧ ਵੱਧ ਦਿਓ।
ਤੇ ਨਵੀਂ ਵੀਡੀਓ ਜਿੱਦਾਂ ਤੁਹਾਨੂੰ ਵੇਖਣ ਨੂੰ ਮਿਲੂਗੀ ਫਿਰ, ਤੇ ਉੱਦਾਂ ਹੀ ਸਾਥ ਦਿਓ ਜਿੱਦਾਂ ਪਹਿਲਾਂ ਦਿੰਦੇ ਆ, ਕਿ ਚਲੋ ਆਪਾਂ ਤੁਹਾਡੇ ਨਾਲ ਜੁੜੇ ਰਹੀਏ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।